ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਇਆ ਵਾਂ। ਅ, ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਵਾਂ ਕਿ ਇਹ ਸਾਹਨੇਵਾਲ ਰੇਲਵੇ ਰੋਡ ਸ਼ਿਵ ਮੰਦਿਰ ਹੈ ਜਿਹੜਾ ਕਿ ਸਾਹਮਣੇ। ਅ, ਸੋ ਇੱਕ ਐਸੀ ਘਟਨਾ ਘਟਦੀ ਹੈ ਕਿ ਜਿਹੜੀ ਕਿ ਸ਼ਰਾਰਤੀ ਅਨਸਰ ਦੇ ਵੱਲੋਂ ਜਿਹੜਾ ਕਿ ਅੱਜ ਭਗਵਾਨ ਸ਼ਿਵ ਜੀ ਦੀ ਮੂਰਤੀ ਜਿਹੜੀ ਉਹਨੂੰ ਖੰਡਿਤ ਕੀਤਾ ਗਿਆ ਵਾ ਔਰ ਇੱਥੇ ਸਾਰਾ ਹੀ ਪ੍ਰਸ਼ਾਸਨ ਵਿਭਾਗ ਵੀ ਪਹੁੰਚਿਆ ਹੋਇਆ, ਇੱਥੇ ਸਾਰੇ ਕੌਂਸਲਰ ਵੀ ਪਹੁੰਚੇ ਹੋਏ ਨੇ, ਰਛਪਾਲ ਸਿੰਘ ਜੀ ਨੇ, ਸਵਰਨ ਕੁਮਾਰ ਸੋਨੀ ਜੀ ਨੇ ਤੇ ਵਾਰਡ ਨੰਬਰ ਅੱਠ ਤੋਂ ਅਮਰ ਪਨੇਸਰ ਵੀ ਨੇ ਤੇ ਕਰਨ ਅਨੇਜਾ ਵੀ ਪਹੁੰਚੇ ਹੋਏ ਨੇ। ਸੋ ਹੋਰ ਵੀ ਇੱਥੇ ਜਿਹੜੇ ਅ, ਪਹੁੰਚੇ ਹੋਏ ਨੇ, ਆਪਾਂ ਗੱਲਬਾਤ ਵੀ ਕਰਾਂਗੇ। ਤਸਵੀਰਾਂ ਜਿਹੜੀਆਂ ਤੁਹਾਨੂੰ ਪਹਿਲਾਂ ਦਿਖਾ ਦਵਾਂ। ਸੋ ਇਹ ਤਸਵੀਰਾਂ ਨੇ ਜਿਹੜੀਆਂ ਕਿ ਇਹ ਅ, ਜਿੱਥੇ ਅੱਜ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਜਿਹੜਾ ਕਿ ਸਾਹਨੇਵਾਲ ਰੇਲਵੇ ਰੋਡ ਔਰ ਭਗਵਾਨ ਸ਼ਿਵ ਦੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਸਾਡਾ ਚੌਕ ਤੋਂ ਤੁਸੀਂ ਰੇਲ ਵਾਲੇ ਆਪਣੇ ਚੌਰਾਹੇ ਵਾਲੇ ਪਾਸੋਂ ਆਓ, ਸਾਰਾ ਅੱਧਾ ਕਿਲੋਮੀਟਰ ਦੇ ਉੱਤੇ ਸਟੇਸ਼ਨ ਵਾਲੇ ਪਾਸੋਂ ਰਸਤਾ ਮੁੜਦਾ ਰੇਲਵੇ ਸਟੇਸ਼ਨ ਨੂੰ। ਹਾਂ, ਸਿੱਧਾ ਸਿੱਧਾ ਸਟੇਸ਼ਨ ਤੇ ਆ ਜਾਓ, ਬਿਲਕੁਲ ਸਟੇਸ਼ਨ ਦੇ ਉੱਤੇ ਹੀ ਖੜ੍ਹੇ ਰੇਲਵੇ ਸਟੇਸ਼ਨ ਸਾਹਮਣੇ। ਬਾਹਰ ਕਰ ਲੈਂਦੇ ਹਾਂ।
ਹਾਂਜੀ ਭਰਾ ਜੀ,
ਇਹ ਜਿਹੜੀ ਅੱਜ ਇੱਥੇ ਅਹ, ਸਟੇਸ਼ਨ ਦੇ ਉੱਤੇ ਜਿਹੜਾ ਸ਼ਿਵ ਮੰਦਿਰ ਹੈ, ਇੱਥੇ ਜਿਹੜੀ ਘਟਨਾ ਘਟੀ ਹੈ, ਇਹ ਬਹੁਤ ਹੀ ਨਿੰਦਨੀय ਘਟਨਾ ਹੈ। ਇਹਦੀ ਜਿੰਨੀ ਵੱਧ ਤੋਂ ਵੱਧ ਨਿੰਦਾ ਕੀਤੀ ਜਾਵੇ, ਓਨੀ ਥੋੜ੍ਹੀ ਹੈ।
ਇਹ ਅ, ਕਿਸੇ ਸ਼ਰਾਰਤੀ ਅਨਸਰ ਵੱਲੋਂ ਕੀਤਾ ਗਿਆ, ਕਿਸ ਤਰ੍ਹਾਂ ਦੇਖਿਆ ਹੈ, ਕਿੱਦਾਂ ਪਤਾ
ਇਹ ਤਾਂ ਹੁਣ ਪ੍ਰਸ਼ਾਸਨ ਆਪਣੀ ਜਿਹੜੀ ਤਫਤੀਸ਼ ਕਰੂਗਾ ਉਹਦੇ 'ਚ ਵੀ ਇਹ ਕਿਹੜਾ ਪ੍ਰਸ਼ਾਸਨ, ਕੌਣ ਸੀ ਇਹੋ ਜਿਹਾ ਬੰਦਾ ਜਿਹੜੇ ਜਿਹਨੇ ਇਹ ਵੀ ਵੀ ਕਿਸ ਤਰੀਕੇ ਨਾਲ ਕੀਤੀ ਹੈ। ਕੋਈ ਲੁੱਟ ਖੋਹ ਵਾਲਾ ਹੈ, ਠੀਕ ਹੈ, ਕੋਈ ਚੋਰੀ ਚੱਕੇ ਵਾਲਾ, ਜਾਂ ਕਿਸੇ ਨੇ ਸਾਡੇ ਦੋ ਫਿਰਕਿਆਂ ਦੇ ਵਿੱਚ ਇਹ ਪਾੜ ਪਾਉਣ ਦੀ ਕੋਸ਼ਿਸ਼ ਕੀਤੀ ਹੋਈ ਹੈ।
ਕਿਸ ਤਰ੍ਹਾਂ ਪਤਾ ਲੱਗਿਆ ਜੀ, ਮਤਲਬ ਕਿ ਅ,
ਇਹ ਸਵੇਰੇ ਜਿਹੜੇ ਵੀ ਇੱਥੇ ਪੂਜਾ ਪਾਠ ਕਰਨ ਆਉਂਦੇ ਆ, ਉਹਨਾਂ ਨੇ ਇਹ ਗੱਲ ਦੇਖੀ ਹੈ। ਉਹ ਦੇਖੇ ਤੋਂ ਬਾਅਦ ਉਹਨਾਂ ਨੇ ਸਾਨੂੰ ਸੂਚਿਤ ਕੀਤਾ। ਅਸੀਂ ਫਿਰ ਸਾਰੇ ਜਿਹੜੇ ਇਲਾਕੇ ਨਿਵਾਸੀ ਹੈ, ਇੱਥੇ ਪਹੁੰਚੇ।
ਕੀ ਲੱਗਦਾ ਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਕੀਤਾ ਗਿਆ ਜਾਂ ਕੋਈ ਸਾਜ਼ਿਸ਼ ਰਚੀ ਗਈ ਹੈ ਜਾਂ ਕੋਈ ਇਸ ਤਰ੍ਹਾਂ ਦੀ ਜਿਹੜੀ ਘਟਨਾ ਵਾ?
ਜਿਸ ਤਰ੍ਹਾਂ ਦੀ ਇਹ ਘਟਨਾ ਹੋਈ ਨਜ਼ਰ ਆ ਰਹੀ ਹੈ, ਉਹ ਤਾਂ ਇਹ ਸ਼ਰਾਰਤੀ ਅਨਸਰ ਦੀ ਘਟਨਾ ਨਜ਼ਰ ਆ ਰਹੀ ਹੈ। ਬਾਕੀ ਪ੍ਰਸ਼ਾਸਨ ਦੋਨੋਂ ਪਾਸੇ, ਜ਼ਿਲ੍ਹਾ ਪੁਲਿਸ ਵੀ ਪਹੁੰਚੀ ਹੈ, ਰੇਲਵੇ ਪੁਲਿਸ ਵੀ ਪਹੁੰਚੀ। ਇਹ ਹੁਣ ਆਪਣਾ ਡਿਸੀਜਨ ਲੈਣਗੇ ਵੀ ਇਹ ਏਰੀਆ ਕਿਹਦੇ 'ਚ ਪੈਂਦਾ ਹੈ, ਜਿਹਦੇ 'ਚ ਪੈਂਦਾ ਜੋ ਕੋਈ ਕਾਰਵਾਈ ਕਰਨਗੇ, ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ। ਅਸੀਂ ਤਾਂ ਸਾਡੀ ਇਹ ਮੰਗ ਹੈ ਵੀ ਉਹਨੂੰ ਬੰਦੇ ਨੂੰ ਜਿਹੜਾ ਮੂਹਰੇ ਲਿਆ ਕੇ ਉਹਨੂੰ ਬਣਦੀ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ, ਉਹਨੂੰ ਸਜ਼ਾ ਦਵਾਈ ਜਾਵੇ।
ਇੱਕ ਬੰਦਾ ਵੀ ਰਾਤ ਫੜਿਆ ਗਿਆ ਕਹਿੰਦੇ ਢਾਈ ਵਜੇ, ਤੇ ਬੰਦੇ ਨੂੰ ਛੱਡਿਆ ਵੀ ਗਿਆ।
ਹਾਂਜੀ, ਜਿਹੜਾ ਇੱਥੇ ਕੰਮ ਕਰ ਰਿਹਾ, ਦੇਖ ਰੇਖ ਜਿਹੜਾ ਇਹਦਾ ਕਰ ਰਿਹਾ, ਉਹਦੇ ਦੱਸਣ ਮੁਤਾਬਕ ਉਹਨੇ ਰਾਤ ਨੂੰ ਦੋ ਵਜੇ ਇੱਕ ਬੰਦਾ ਫੜਿਆ, ਫੜ ਕੇ ਉਹਨੇ ਰੇਲਵੇ ਵਾਲਿਆਂ ਨੂੰ ਦਿੱਤਾ, ਜਿਹੜਾ ਰੇਲਵੇ ਪ੍ਰੋਟੈਕਸ਼ਨ ਫੋਰਸ ਵਾਲੇ ਉਹਨਾਂ ਨੂੰ। ਉਹਨਾਂ ਨੇ ਉਹਨੂੰ ਕੋਈ ਕੁੱਟਮਾਰ ਕਰਕੇ ਮਾੜੀ ਮੋਟੀ ਉਹਨੂੰ ਘੂਰ ਕਰਕੇ ਉਹਨੂੰ ਭੇਜ ਦਿੱਤਾ, ਪਰ ਉਹਨਾਂ ਨੇ ਵੀ ਉਹ ਤਫਤੀਸ਼ ਨਹੀਂ ਕੀਤਾ ਉਸ ਵੇਲੇ, ਨਾ ਉਹਨਾਂ ਦੀ ਨੌਲੇਜ 'ਚ ਆਇਆ। ਜੇ ਉਸ ਵੇਲੇ ਆ ਜਾਂਦਾ ਤਾਂ ਸ਼ਾਇਦ ਉਹ ਨਾ ਛੱਡਦੇ, ਕਿਉਂਕਿ ਉਹਨਾਂ ਨੂੰ ਵੀ ਪਤਾ ਵੀ ਇਹਦੇ ਨਾਲ ਬਹੁਤ ਵੱਡਾ ਬਖੌਂਦ ਖੜਾ ਹੋ ਸਕਦਾ। ਇਹ ਹੁਣ ਇਹ ਲਾਪਰਵਾਹੀ ਸਮਝ ਲਓ ਕੀ ਹੈ, ਜਾਂ ਉਸ ਬੰਦੇ ਦੀ ਕਿਸਮਤ ਚੰਗੀ ਸਮਝ ਲਓ ਵੀ ਇਹ ਉਸ ਬੰਦਾ ਇਹਦਾ ਤੋਂ ਛੁੱਟ ਗਿਆ।
ਜਿਹੜਾ ਵਿਵਾਦ ਛਿੜਿਆ, ਕਿ ਕੀ ਲੱਗਦਾ ਕਿ ਮਤਲਬ ਕਾਰਨ ਕੀ ਮੰਨਦੇ ਹੋ ਵੀ ਇਸ ਚੀਜ਼ ਨੂੰ ਵੀ ਹੁਣ ਜਿਹੜਾ ਵਿਵਾਦ ਛਿੜਿਆ ਜਾਂਦਾ ਇਸ ਚੀਜ਼ ਨੂੰ ਕਿਤੇ ਨਾ?
ਇਹ ਵਿਵਾਦ ਹੈ ਜਿਹੜਾ, ਇਹ ਇਹਦਾ ਤਾਂ ਜਿੰਨੀ ਜਲਦੀ ਤੋਂ ਜਲਦੀ ਪ੍ਰਸ਼ਾਸਨ ਦਾ ਹੱਲ ਕਰੇ ਉਨਾ ਚੰਗਾ, ਕਿਉਂਕਿ ਇਹ ਬਹੁਤ ਖਤਰਨਾਕ ਰੂਪ ਧਾਰਨ ਕਰ ਸਕਦਾ।
ਤੁਹਾਨੂੰ ਪਾਸ ਹੋਣੀ ਪਹੁੰਚ ਸਾਹਿਬ, ਕੀ ਕਹਿਣਾ ਚਾਹੁੰਦੇ? ਜਿਹੜਾ ਮਾਮਲਾ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਬਣਿਆ, ਪੱਕਿਆ ਮਾਹੌਲ ਹੈ ਤੇ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਘਟੀ ਹੈ।
ਇਹ ਇੱਦਾਂ ਜੀ, ਕਹਿੰਦੇ ਵਿਨਾਸ਼ ਕਾਰਿਆ ਵਿਪਰੀਤ ਬੁੱਧੀ। ਜਦੋਂ ਇਨਸਾਨ ਦੀ ਬੁੱਧੀ ਹੈ ਨਾ ਜਿਹੜੀ ਭ੍ਰਿਸ਼ਟ ਹੋ ਜਾਵੇ ਤਾਂ ਉਹ ਇਸ ਤਰ੍ਹਾਂ ਦੇ ਕਾਰਿਆ ਕਰਦਾ ਹੈ ਔਰ ਉਹਨੂੰ ਇਹ ਨਹੀਂ ਪਤਾ ਹੈਗਾ ਕਿ ਪ੍ਰਮਾਤਮਾ ਜਿਹੜਾ, ਜੇ ਅਸੀਂ ਪ੍ਰਮਾਤਮਾ ਦੇ ਨਾਲ ਹੀ ਛੇੜਛਾੜ ਕਰਾਂਗੇ ਤਾਂ ਉਹਦਾ ਜਿਹੜਾ ਨਤੀਜਾ ਤੇ ਰਿਜ਼ਲਟ ਕੀ ਨਿਕਲੇਗਾ। ਸੋ ਰਾਤ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਜਿਹੜੀ ਕਿ ਸਾਰੇ ਹੀ ਸਾਡੇ ਜਿੰਨੇ ਵੀ ਸਮਾਜ ਦੇ ਲੋਕ ਨੇ, ਹਿੰਦੂ ਲੋਕ ਨੇ, ਹਿੰਦੂ ਕਮਿਊਨਿਟੀ ਦੇ ਲੋਕ ਨੇ, ਇਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਾਈ ਗਈ ਹੈ। ਸੋ ਇਹ ਕਹਾਂਗੇ ਵੀ ਇਹਦੇ ਨਾਲ ਇੱਕ ਵਿਵਾਦ ਨੂੰ ਸੁਨੇਹਾ ਦੇਣ ਵਾਲੀ ਗੱਲ ਹੈ, ਕਿਉਂਕਿ ਜਿੱਦਾਂ ਜਿੱਦਾਂ ਦੇਖੋ ਤੁਸੀਂ ਆਪ ਦੇਖ ਰਹੇ ਹੋ, ਦਿਖਾਇਓ ਭਾਜੀ, ਦੇਖੋ ਕਿੱਦਾਂ ਇਹਨਾਂ ਦਾ ਨਾ ਆਹ ਤੋੜਿਆ ਗਿਆ, ਪਰਲਾ ਹੱਥ ਤੋੜਿਆ ਗਿਆ, ਇੱਧਰਲਾ ਹੱਥ ਤੋੜਿਆ ਗਿਆ। ਤੇ ਤੁਸੀਂ ਇਹ ਦੱਸੋ, ਮੈਨੂੰ ਇਹ ਦੱਸੋ ਵੀ ਪਰਮਾਤਮਾ ਨੇ ਤੁਹਾਡਾ ਕੀ ਵਿਗਾੜਿਆ ਜਿਹੜੇ ਇਹ ਸ਼ਰਾਰਤੀ ਅਨਸਰ ਨੇ? ਸੋ ਮੈਂ ਇਹੀ ਕਹਿਣਾ ਚਾਹੂੰਗਾ, ਜਿਹੜੇ ਸ਼ਰਾਰਤੀ ਅਨਸਰ ਨੇ ਉਹਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ ਤਾਂ ਜੋ ਉਹ ਬਣਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਕਿ ਜਿਹੜੇ ਲੋਕ ਨੇ ਉਹ ਭੜਕਣ, ਉਹ ਤੋਂ ਪਹਿਲਾਂ ਪਹਿਲਾਂ ਇਹ ਹੋ ਜਾਵੇ।
ਦੇਖਿਆ ਜਾਂਦਾ ਆਏ ਦਿਨ ਕੋਈ ਨਾ ਕੋਈ ਇਸ ਤਰ੍ਹਾਂ ਦਾ ਮਾਮਲਾ ਆਉਂਦਾ। ਪਹਿਲਾਂ ਵੀ ਆਪਾਂ ਸਾਹਨੇਵਾਲ 'ਚ ਇੱਕ ਮਾਮਲੇ ਇਸ ਤਰ੍ਹਾਂ ਦੇ ਹੋਏ ਸੀ ਕਿ ਖੰਡਿਤ ਕੀਤੇ ਗਏ ਨੇ ਤੇ ਅੱਜ ਫਿਰ ਉਹੀ ਚੀਜ਼ ਮੌਤ ਨੂੰ ਦੁਹਰਾਇਆ ਗਿਆ ਵਾ।
ਬਿਲਕੁਲ ਜੀ ਬਿਲਕੁਲ, ਮੈਂ ਉਹੀ ਗੱਲ ਕਰ ਰਿਹਾ ਸੀ। ਅੱਜ ਤੋਂ ਡੇਢ ਸਾਲ ਪਹਿਲਾਂ ਵੀ ਇਹ ਘਟਨਾ ਹੋਈ ਆ, ਉਹ ਹੋਈ ਸੀ ਪਰਲੀ ਸਾਈਡ ਵਾਰਡ ਨੰਬਰ ਛੇ ਦੇ ਵਿੱਚ ਹੋਈ ਸੀਗੀ। ਚਲੋ ਉਦੋਂ ਇਹ ਵੀ ਛੇ ਸੀਗਾ ਤੇ ਉਦੋਂ ਇਹ ਘਟਨਾ ਹੋਈ ਸੀਗੀ, ਪਰ ਲੇਕਿਨ ਚਲੋ ਠੀਕ ਹੈ, ਉਹ ਵਿਅਕਤੀ ਜਿਹੜਾ ਸੀਗਾ ਅਸੀਂ ਕੈਮਰਿਆਂ ਦੇ ਵਿੱਚ ਟਰੇਸ ਕਰ ਲਿਆ ਸੀਗਾ। ਅਸੀਂ ਆਪਣੇ ਐਫਰਟਸ ਲਗਾ ਕੇ, ਕੁਝ ਪ੍ਰਸ਼ਾਸਨ ਦੇ ਐਫਰਟ ਸੀਗੇ, ਅਸੀਂ ਉਹ ਬੰਦੇ ਨੂੰ ਟਰੇਸ ਵੀ ਕਰ ਲਿਆ, ਪਰ ਲੇਕਿਨ ਉਹ ਬੰਦਾ ਪਿੰਡ ਹੀ ਛੱਡ ਕੇ ਭੱਜ ਗਿਆ ਸੀਗਾ। ਉਹਨੂੰ ਪਤਾ ਸੀਗਾ ਵੀ ਹੁਣ ਉਹਦੇ ਨਾਲ ਕੋਈ ਮਾੜਾ ਹੋਣ ਵਾਲਾ। ਲੇਕਿਨ ਕੀ ਆ, ਸਾਨੂੰ ਸਾਰਿਆਂ ਨੂੰ ਇਹ ਸਮਝਣਾ ਚਾਹੀਦਾ ਵੀ ਇਹ ਨਸ਼ਈ ਲੋਕ ਨੇ, ਜਿਹੜੇ ਨਸ਼ਾ ਕਰ ਲੈਂਦੇ ਨੇ ਉਹਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕੀ ਕਰ ਰਹੇ ਹਾਂ। ਇਹੋ ਜਿਹੇ ਨਸ਼ਈ ਲੋਕਾਂ ਤੋਂ ਵੀ ਆਪਾਂ ਨੂੰ ਦੂਰ ਰਹਿਣਾ ਚਾਹੀਦਾ। ਤੇ ਵੈਸੇ ਹੁਣ ਕੀ ਆ, ਇੱਕ ਅਸੀਂ ਅੱਜ ਮਤਾ ਪਾਸ ਕਰਨ ਲੱਗੇ ਆ ਵੀ ਇੱਥੇ ਕੈਮਰੇ ਲਾਏ ਜਾਣ, ਜਿਹੜੇ ਕਿ ਰੇਲਵੇ ਨਾਲ ਸਾਡਾ ਕੋਈ ਸੰਬੰਧ ਨਹੀਂ ਰਹੂਗਾ, ਸਿਰਫ ਮੰਦਿਰ ਤੱਕ ਹੀ ਉਹ ਕੈਮਰੇ ਸੀਮਿਤ ਰਹਿਣਗੇ।
ਲਗਾਏ ਗਏ ਨੇ ਰੇਲਵੇ ਵਿਭਾਗ ਵੱਲੋਂ, ਪਰ ਲੇਕਿਨ ਉਹ ਚਾਲੂ ਨਹੀਂ ਹੈਗੇ।
ਉਹ ਰੇਲਵੇ ਦੇ, ਉਹ ਰੇਲਵੇ ਦੇ ਉਹ ਰੇਲਵੇ ਦੇ ਨੇਗੇ, ਲੇਕਿਨ ਹੁਣ ਅਸੀਂ ਆਪਣੇ ਪਰਸਨਲ ਇੱਥੇ ਕੈਮਰੇ ਲਵਾਵਾਂਗੇ ਔਰ ਇਹਨੂੰ ਚੰਗੀ ਤਰ੍ਹਾਂ ਬਾਉਂਡਰੀ ਜਿਹੜੀ ਸਹੀ ਤਰੀਕੇ ਨਾਲ ਕਰਕੇ ਔਰ ਇਹਦੀ ਜਿਹੜੀ ਹੈਗੀ ਆ ਕੇਅਰ ਕੀਤੀ ਜਾਊਗੀ।
ਇਹ ਏਰੀਆ ਮੈਨੂੰ ਕਿਸ ਅੰਡਰ ਆਉਂਦਾ ਵਾ? ਕਿਉਂਕਿ ਇਸ ਟਾਈਮ
ਇਹ ਨਗਰ ਕੌਂਸਲ ਸਾਹਨੇਵਾਲ ਦੇ ਅੰਡਰ ਆਉਂਦਾ ਜੀ, ਕਾਰਪੋਰੇਸ਼ਨ ਦੇ ਸਾਡੀ ਨਗਰ ਕੌਂਸਲ ਦੇ ਅੰਡਰ ਆਉਂਦਾ ਹੈ ਸਾਰਾ ਏਰੀਆ, ਕਿਉਂਕਿ ਇਸ ਵਾਰਡ ਦੇ ਵਿੱਚ ਮੈਂ ਦਸ ਸਾਲ ਕੌਂਸਲਰ ਰਹਿ ਚੁੱਕਿਆ। ਅੱਜ ਮੈਂ ਮੌਜੂਦਾ ਡਿਪਟੀ ਮੇਅਰ ਹਾਂ ਨਗਰ ਕੌਂਸਲ ਸਾਹਨੇਵਾਲ ਦਾ। ਤੇ ਲੇਕਿਨ ਇਹ ਆ ਵੀ ਜਿਹੜੀ ਇਹ ਮੰਦਭਾਗੀ ਘਟਨਾ ਵਾ, ਇਸ ਘਟਨਾ ਦੇ ਵਿੱਚ ਤਾਂ ਕਿਸੇ ਦਾ ਕੋਈ ਸੰਬੰਧ ਨਹੀਂ, ਹਰ ਜਗ੍ਹਾ ਬੰਦਾ ਪਹੁੰਚਦਾ ਹਨਾ, ਇੱਕ ਕਾਮਨ ਚੀਜ਼ ਆ। ਜੇ ਸਾਡੀਆਂ ਭਾਵਨਾਵਾਂ ਨੂੰ ਇਸ ਤਰ੍ਹਾਂ ਠੇਸ ਪਹੁੰਚਾਈ ਜਾਊਗੀ ਤਾਂ ਦੇਖੋ ਅਸੀਂ ਲੋਕ ਕਿੱਥੇ ਖੜੇ ਆ। ਜਿਹੜੇ ਲੋਕਾਂ ਦੀ ਇੱਥੇ ਆਸਥਾ ਜੁੜੀ ਹੋਈ ਆ, ਜਿਹੜੇ ਸਵੇਰੇ ਆਉਂਦੇ ਆ, ਸ਼ਾਮ ਨੂੰ ਆਉਂਦੇ ਆ, ਇੱਥੇ ਨਤਮਸਤਕ ਹੁੰਦੇ ਆ, ਉਹਨਾਂ ਦੀ ਭਾਵਨਾ ਨੂੰ ਕਿੰਨੀ ਠੇਸ ਪਹੁੰਚੀ ਆ। ਸੋ ਇਹ ਆ ਵੀ ਇਹ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ, ਪਬਲਿਕ ਦੇ ਸਾਹਮਣੇ ਕੀਤਾ ਜਾਵੇ ਤਾਂ ਜ਼ਿਆਦਾ ਬੈਟਰ ਆ, ਕਿਉਂਕਿ ਪਬਲਿਕ ਆਪਣੇ ਆਪ ਹੀ ਉਹਨਾਂ ਦਾ ਜੋ ਕਰਨਾ ਹੈਗਾ ਪਬਲਿਕ ਆਪ ਕਰੇ।
ਸੋ ਇੰਨੀ ਬੇਨਤੀ ਆ। ਜੈ ਭੋਲੇ ਦੀ, ਜੈ ਭੋਲੇ ਦੀ।
ਬਿਲਕੁਲ ਅਮਨ ਜੀ, ਤੁਸੀਂ ਵੀ ਪਹੁੰਚੇ ਸੀ ਸਵੇਰੇ, ਕਿਸ ਤਰ੍ਹਾਂ ਦੇਖਿਆ ਦਾ ਮਾਹੌਲ ਜਿਹੜਾ ਸੀਗਾ ਇੱਥੇ ਦਾ, ਕਿੰਨੇ ਵਜੇ ਪਹੁੰਚੇ ਸੀ ਇੱਥੇ?
ਪੂਰੇ ਮੈਂ ਬਾਈ ਜੀ ਸਾਢੇ ਸੱਤ ਵਜੇ ਇੱਥੇ ਆ ਗਿਆ ਸੀਗਾ ਤੇ ਅੱਠ ਵਜੇ, ਤੇ ਜਦੋਂ ਮੈਨੂੰ ਪਤਾ ਲੱਗਿਆ ਬੜੀ ਮਨ ਨੂੰ ਠੇਸ ਪਹੁੰਚੀ, ਕਿਉਂਕਿ ਬੜੀ ਹੀ ਇਸ ਜਗ੍ਹਾ ਦੇ ਵਿੱਚ ਸੰਗਤ ਦੀ ਸ਼ਰਧਾ, ਬਹੁਤ ਹੀ ਸ਼ਰਧਾ ਨਾਲ ਆਉਂਦੇ ਆ, ਪਰ ਜਦੋਂ ਸਵੇਰੇ ਸੰਗਤ ਨੂੰ ਬੈਰਾਗ ਦੇ ਵਿੱਚ ਦੇਖਿਆ ਤਾਂ ਬੜਾ ਮਨ ਖਰਾਬ ਹੋਇਆ ਦੇਖ ਕੇ ਕਿ ਇੱਕ ਮੂਰਤੀ ਦੇ ਨਾਲ, ਸ਼ਿਵ ਭੋਲੇ ਜੀ ਦੀ ਮੂਰਤੀ ਦੇ ਨਾਲ ਉਹਨਾਂ ਨੇ ਇੱਕ ਮਾੜੇ ਅਨਸਰਾਂ ਨੇ ਕਿੰਨਾ ਮਾੜਾ ਕਰਮ ਕੀਤਾ। ਬਹੁਤ ਔਖਾ ਭੁਗਤਣਾ ਜੀ, ਇਹ ਇਹ ਕਰਨਾ ਬਹੁਤ ਸੌਖਾ ਵਾ ਤੇ ਬਟ ਜਿਹਨੇ ਵੀ ਇਹ ਗਲਤੀ ਕੀਤੀ ਆ ਗੁਰੂ ਸਾਹਿਬ ਉਹਨੂੰ ਜ਼ਰੂਰ ਸਜ਼ਾ ਦੇਣਗੇ। ਬਹੁਤ ਹੀ ਮਾੜਾ ਮਾੜੀ ਕਰਤੂਤ ਕੀਤੀ ਹੈ ਜੀ ਇਹ।
ਜਿਹੜਾ ਕਿ ਪੰਜਾਬ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦੀ ਘਟਨਾ ਵਾਪਰ ਰਹੀ ਹੈ, ਸਾਹਨੇਵਾਲ ਦੇ ਵਿੱਚ ਵੀ ਕਈ ਵਾਰ ਦੋ ਤਿੰਨ ਵਾਰ।
ਇਹ ਸਾਡਾ ਲਾਅ ਐਂਡ ਆਰਡਰ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਬਣੇ ਹੋਏ ਆ। ਸਵੇਰ ਦੇ ਇੱਥੇ ਕੈਮਰੇ ਲੱਗੇ ਹੋਏ ਨੇ, ਇਹਨਾਂ ਨੇ ਵੀ ਕੈਮਰੇ ਲਾਏ ਹੋਏ ਨੇ ਰੇਲਵੇ ਸਟੇਸ਼ਨ ਵਾਲਿਆਂ ਨੇ, ਕੋਈ ਕੈਮਰਾ ਨਹੀਂ ਚੱਲ ਰਿਹਾ ਜੀ ਇਹਨਾਂ ਦਾ। ਸਾਨੂੰ ਕਹਿ ਰਹੇ ਨੇ ਉਲਟਾ ਕਿ ਤੁਸੀਂ ਯਾਰ ਐਲਸੀਡੀਆਂ ਲਿਆਓ, ਤੁਸੀਂ ਦੇਖ ਲਓ, ਸਾਡੇ ਕੋਲ ਤਾਂ ਉਹ ਵੀ ਨਹੀਂ ਹੈ। ਕਹਿਣ ਦਾ ਭਾਵ ਕੀ ਹੈ ਕਿ ਅਸੀਂ ਕਿੱਥੇ ਸਟੈਂਡ ਕਰ ਰਹੇ ਹਾਂ, ਕਿ ਸਾਡੀ ਸਿਕਿਉਰਿਟੀ ਸਿਸਟਮ ਕੀ ਹੈ ਇੱਥੇ। ਕੋਈ ਕਾਂਡ ਕਰ ਜਾਵੇ, ਕੋਈ ਇੱਥੇ ਜਵਾਬਦੇਹੀ ਨਹੀਂ ਹੈਗੀ ਜੀ ਕਿਸੇ ਨੂੰ। ਹੁਣ ਇੱਕ ਦੂਜੇ ਤੇ ਆਪਾਂ ਕਹੀ ਜਾਂਦੇ ਹਾਂ ਕਿ ਉਹ ਕਹਿੰਦੇ ਜੀ ਜ਼ਿਲ੍ਹੇ ਦੇ ਵਿੱਚ ਆਉਂਦਾ ਵਾ, ਇਹ ਕਹਿੰਦੇ ਆ ਜੀ ਰੇਲਵੇ ਦੇ ਵਿੱਚ ਆਉਂਦਾ। ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਪਰਚਾ ਦੇਣਾ ਕਿਹਨਾਂ ਨੇ ਆ ਜੀ। ਅਸੀਂ ਜਦ ਤੱਕ ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਇਹਦੀ ਕਾਨੂੰਨੀ ਕਾਰਵਾਈ ਪ੍ਰੋਪਰ ਤਰੀਕੇ ਨਾਲ ਕੀਤੀ ਜਾਵੇ, ਬਕਾਇਦਾ ਪਰਚਾ ਦਰਜ ਕਰਕੇ ਸੀਸੀਟੀਵੀ ਫੁਟੇਜ ਪ੍ਰੋਪਰ ਕਢਾ ਕੇ, ਸਰਕਾਰੀ ਕੈਮਰੇ ਤੋਂ ਕਢਾ ਕੇ ਜਲਦੀ ਤੋਂ ਜਲਦੀ ਜਿਹਨੇ ਵੀ ਇਹ ਮਾੜੀ ਹਰਕਤ ਕੀਤੀ ਆ ਉਹਨੂੰ ਸਜ਼ਾ ਦਿੱਤੀ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਬਿਲਕੁਲ, ਸੋ ਮੈਂ ਤਸਵੀਰਾਂ ਫਿਰ ਇੱਕ ਵਾਰ ਦਿਖਾ ਦਵਾਂ ਕਿ ਤਸਵੀਰਾਂ ਜਿਹੜੀਆਂ ਕਿ ਰੇਲਵੇ ਰੋਡ ਸ਼ਿਵ ਮੰਦਿਰ ਦੀਆਂ ਤਸਵੀਰਾਂ ਨੇ। ਸੋ ਕਰਨ ਨੀਚੇ ਵੀ ਇੱਥੇ ਪਹੁੰਚੇ ਨੇ। ਕਰਨ ਨੀਚੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਮਾਮਲਾ ਹੋਇਆ ਵਾ ਤੇ ਸਵੇਰੇ ਕਿੰਨੇ ਵਜੇ ਤੁਹਾਨੂੰ ਲੱਗਿਆ ਪਤਾ ਸੀ?
ਐਕਚੁਅਲੀ ਮੈਨੂੰ ਥੋੜ੍ਹਾ ਲੇਟ ਪਤਾ ਲੱਗਿਆ ਵਾ, ਮੈਨੂੰ ਦਸ ਕੁ ਵਜੇ ਫੋਨ ਆਇਆ ਤਾਂ ਮੈਨੂੰ ਪਤਾ ਲੱਗਿਆ ਵੀ ਇਹ ਘਟਨਾ ਵਾਪਰੀ ਹੈ। ਜਦ ਕਿ ਅਸੀਂ ਦੇਖ ਸਕਦੇ ਹਾਂ, ਅਸੀਂ ਬਚਪਨ ਤੋਂ ਜਦੋਂ ਤੋਂ ਪੈਦਾ ਹੋਏ ਹਾਂ, ਅਸੀਂ ਉਦੋਂ ਤੋਂ ਇਸ ਮੰਦਿਰ 'ਚ ਆ ਰਹੇ ਹਾਂ। ਤਕਰੀਬਨ ਸੈਂਤੀ ਸਾਲ ਦੀ ਉਮਰ ਮੇਰੀ ਹੋ ਚੁੱਕੀ ਆ। ਇੱਥੇ ਦੇਖਦੇ ਹੋਏ ਸਾਰਿਆਂ ਨਾਲੋਂ ਪਹਿਲਾਂ ਇਹ ਸਥਾਪਨਾ ਇਸ ਮੂਰਤੀ ਦੀ ਇੱਥੇ ਹੋਈ ਗਈ ਸੀ, ਉਸ ਤੋਂ ਬਾਅਦ ਇਹ ਸਾਰਾ ਮੰਦਿਰ ਬਣਿਆ ਵਾ। ਜੋ ਕਿ ਜਿਹੜੀ ਵੀ ਸ਼ਰਾਰਤੀ ਅਨਸਰਾਂ ਜਾਂ ਕਿਸੇ ਨਸ਼ੇ ਦੇ ਵਿੱਚ ਆ ਕੇ ਇਹ ਜੋ ਵੀ ਕੀਤਾ, ਬਹੁਤ ਹੀ ਮੰਦਭਾਗਾ ਹੋਇਆ ਹੈ। ਇਸ ਦਾ ਸਾਡੇ ਇਲਾਕੇ ਨੂੰ ਬਹੁਤ, ਕਿਉਂਕਿ ਸਾਡੇ ਇਲਾਕੇ 'ਚ ਜੋ ਵੀ ਤੁਸੀਂ ਕਹਿ ਸਕਦੇ ਹੋ, ਸਾਡਾ ਵਾਰਡ ਆ ਜਾਂ ਸਾਡਾ ਰੇਲਵੇ ਰੋਡ ਆ, ਉੱਥੇ ਸਾਰੇ ਲੋਕ ਉਰੇ ਹੀ ਆਉਂਦੇ ਨੇ ਤੇ ਉਰੇ ਆਉਣ ਕਰਕੇ ਉਹਨਾਂ ਦੇ ਕਿੰਨਾ ਕਹਿੰਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ। ਮੈਂ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ, ਚਾਹੇ ਰੇਲਵੇ ਆ ਚਾਹੇ ਪੰਜਾਬ ਪੁਲਿਸ ਆ, ਜਿਹਦੇ ਅੰਡਰ ਵੀ ਆਉਂਦਾ, ਉਹ ਜਲਦੀ ਤੋਂ ਜਲਦੀ ਇੱਥੇ ਬਣਦੀ ਕਾਰਵਾਈ ਕਰਨ, ਬੰਦੇ ਨੂੰ ਫੜਿਆ ਜਾਵੇ ਤੇ ਉਹ 'ਤੇ ਬਣਦੀ ਸਖਤ ਤੋਂ ਸਖਤ ਵਾਈ ਕਾਰਵਾਈ ਕੀਤੀ ਜਾਵੇ।
ਬਿਲਕੁਲ ਜੀ, ਇੱਥੇ ਹੋਰ ਵੀ ਲੋਕ ਪਹੁੰਚੇ ਨੇ। ਮੈਮ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿ ਅੱਜ ਇਹ ਵਿਵਾਦਿਤ ਜਿਹੜਾ ਮਾਮਲਾ ਹੋਇਆ ਵਾ ਇਸ ਚੀਜ਼ ਨੂੰ?
ਸਰ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗੀ ਕਿ ਬਹੁਤ ਹੀ ਮਾੜੀ ਘਟਨਾ ਸਾਡੇ ਸਨਾਤਨ ਧਰਮ ਲਈ, ਬਹੁਤ ਹੀ ਸਾਡੇ ਤੋਂ ਬੋਲਣ ਦੇ ਇਸ ਟਾਈਮ ਸਾਡੇ 'ਚ ਜਾਨ ਨਹੀਂ ਹੈ। ਇਹ ਇਹਨਾਂ ਨੂੰ ਨਹੀਂ, ਇਹ ਸਾਨੂੰ ਸੱਟ ਪਹੁੰਚੀ ਹੈ।
ਤੇ ਜਿਹੜਾ ਨੇ ਵੀ ਇਹ ਕੀਤਾ ਵਾ, ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਸਜ਼ਾ ਦਿੱਤੀ ਜਾਵੇ ਤੇ ਕੋਸ਼ਿਸ਼ ਕੀਤੀ ਜਾਵੇ ਵੀ ਅੱਗੇ ਤੋਂ ਇਹੋ ਜਿਹੀ ਕੋਈ ਘਟਨਾ ਨਾ ਹੋਵੇ, ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਹੋਵੇ।
ਤੁਸੀਂ ਰੋਜ਼ਾਨਾ ਆਉਂਦੇ ਹੋ ਜੀ ਇੱਥੇ?
ਮੈਂ ਰੋਜ਼ਾਨਾ ਆਉਂਦੀ ਹਾਂ, ਰੋਜ਼ਾਨਾ ਇੱਥੇ ਅਸੀਂ ਸਭ ਕੁਝ ਕਰਕੇ ਜਾਂਦੇ ਹਾਂ, ਸੇਵਾ ਕਰਦੇ ਹਾਂ, ਸ਼ਾਮ ਨੂੰ ਵੀ ਆਉਂਦੇ ਹਾਂ, ਸੁਬਾਹ ਵੀ ਆਉਂਦੇ ਹਾਂ। ਪਰ ਅੱਜ ਸਾਡੀ ਆਸਥਾ ਨੂੰ ਇੰਨੀ ਕੁ ਠੇਸ ਪਹੁੰਚੀ ਹੈ ਇਸ ਚੀਜ਼ ਦੇ ਨਾਲ ਕਿ ਅਸੀਂ ਅੰਦਰੋਂ ਹੀ ਇਹਨਾਂ ਨੂੰ ਨਹੀਂ ਤੋੜਿਆ, ਉਹਨਾਂ ਨੇ ਸਾਡੀ ਆਸਥਾ ਤੋੜ।
ਸਵੇਰੇ ਕਿੰਨੇ ਵਜੇ ਪਹੁੰਚੇ ਤੁਹਾਨੂੰ ਅੱਜ?
ਇੱਥੇ ਚਾ ਇੱਥੇ ਤਾਂ ਮੈਂ ਹੁਣ ਜੀ ਡਿਊਟੀ ਤੇ ਸੀਗੀ, ਮੈਂ ਮੈਂ ਡਿਊਟੀ ਤੋਂ ਪਹੁੰਚੀ ਹਾਂ ਇੱਥੇ। ਸਵੇਰੇ ਅਸੀਂ ਚਾਰ ਵਜੇ ਆਉਂਦੇ ਹਾਂ, ਉਸ ਟਾਈਮ ਕੁਛ ਇੱਦਾਂ ਦਾ ਹੈ ਨਹੀਂ ਸੀ। ਉਸ ਤੋਂ ਬਾਅਦ ਜੋ ਹੋਇਆ ਹੁਣ ਅਸੀਂ ਕੁਛ ਕਹਿ ਨਹੀਂ ਸਕਦੇ। ਬਾਕੀ ਮੈਂ ਕਹੂੰਗੀ ਕਿ ਇੱਥੇ ਕੋਲ ਰੇਲਵੇ ਸਟੇਸ਼ਨ ਹੈ, ਰੇਲਵੇ ਅਧਿਕਾਰੀ ਹੈ, ਉਹਨਾਂ ਨੂੰ ਵੀ ਥੋੜ੍ਹਾ ਸੁਚੇਤ ਕੀਤਾ ਜਾਵੇ, ਡਿਊਟੀਆਂ ਦਿੱਤੀਆਂ ਜਾਣ ਕਿ ਟਾਈਮ ਟੂ ਟਾਈਮ ਇੱਥੇ ਦੀ ਦੇਖ ਰੇਖ ਕੀਤੀ ਜਾਵੇ। ਤੇ ਸਾਨੂੰ ਬਹੁਤ ਇਸ ਚੀਜ਼ ਦਾ ਬਹੁਤ ਜ਼ਿਆਦਾ ਮੈਂ ਤਾਂ ਆਲੋਚਨਾ ਕਰ ਰਹੀ ਹਾਂ ਕਿ ਇੱਕ ਇਸ ਚੀਜ਼ ਦੇ ਨਾਲ ਨਾ ਤਾਂ ਉਸ ਬੰਦੇ ਨੂੰ ਕੁਝ ਮਿਲਿਆ ਤੇ ਨਾ ਕਿਸੇ ਹੋਰ ਨੂੰ। ਅਗਰ ਚੋਰੀ ਵੀ ਕੀਤੀ ਜਾਂਦੀ ਸੀ ਤਾਂ ਅੱਗੇ ਵੀ ਕਈ ਵਾਰ ਹੋਈ ਆ, ਸ਼ਰਾਰਤਾਂ ਹੋਈਆਂ, ਪਰ ਐਦਾਂ ਦੀਆਂ ਨਹੀਂ ਹੋਈਆਂ। ਇਹ ਤਾਂ ਸਾਫ਼ ਹੀ ਦਿਖ ਰਿਹਾ ਵਾ ਕਿ ਇਹ ਕੋਈ ਐਦਾਂ ਦੀ ਸ਼ਰਾਰਤ ਹੈ ਜਿਹੜੀ ਸਾਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਹੈ।
ਸਿਰਫ ਇਸੇ ਹੀ ਮਤਲਬ ਭਗਵਾਨ ਸ਼ਿਵ ਜੀ ਮਹਾਰਾਜ ਜੀ ਨੂੰ ਮਤਲਬ ਮੂਰਤੀ ਜਿਹੜੀ ਹੈ ਉਹ ਕੀਤੀ ਗਈ ਖੰਡਿਤ, ਹੋਰ ਵੀ ਵਗੈਰਾ ਜਿਹੜੀ ਹੈ?
ਨਹੀਂ, ਹੋਰ ਕਿਸੇ ਨੂੰ ਨੁਕਸਾਨ ਨਹੀਂ ਹੋਇਆ, ਪਰ ਚੋਰੀ ਦੇ ਅੱਗੇ ਵੀ ਚਾਂਸਸ ਹੋਏ ਆ, ਚੋਰੀ ਦੇ ਚਾਂਸਸ ਅੱਗੇ ਵੀ ਹੋਏ ਆ, ਪਰ ਇਦਾਂ ਦਾ ਕਦੀ ਨੁਕਸਾਨ ਨਹੀਂ ਹੋਇਆ। ਨੁਕਸਾਨ ਪਹਿਲੀ ਵਾਰੀ ਹੋਇਆ ਤੇ ਇਹ ਬਹੁਤ ਗਲਤ ਹੋਇਆ। ਸ਼ੁਕਰ।
ਸੋ ਤਸਵੀਰਾਂ ਜਿਹੜੀਆਂ ਆਪਾਂ ਸਾਂਝੀ ਕੀਤੀਆਂ ਨੇ, ਸੋ ਆਪਾਂ ਹੋਰ ਵੀ ਅੱਗੇ ਮਾਮਲਾ ਜਿਹੜਾ ਪਹੁੰਚੇਗਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਤਦ ਤੱਕ ਲਈ ਦੇਖਦੇ ਹਾਂ। ਹੋਇਆ ਜੀ ਮਾਮਲੇ 'ਚ ਕਿਸ ਤਫਤੀਸ਼ ਕੀਤੀ ਗਈ ਹੈ, ਕੀ ਦੇਖਿਆ?
ਇਹ ਸੂਚਨਾ ਮਿਲੀ ਸੀ ਸਾਨੂੰ ਅੱਜ ਸਾਡੇ ਚੌਂਕੀ ਇੰਚਾਰਜ ਤਜਿੰਦਰ ਨੇ ਦਿੱਤੀ ਸੀ, ਜੀਆਰਪੀ ਨੇ ਸਾਹਨੇਵਾਲ ਨੇ, ਕਿ ਉੱਥੇ ਇੱਕ ਮੰਦਿਰ ਆਪਣੇ ਰੇਲ ਦੇ ਏਰੀਏ 'ਚ ਅਨਆਥੋਰਾਈਜ਼ ਬਣਿਆ ਹੋਇਆ, ਉਹਦੇ ਵਿੱਚ ਸ਼ਿਵਜੀ ਭਗਵਾਨ ਦੀ ਮੂਰਤੀ ਖੰਡਿਤ ਹੋਈ ਆ। ਉਸ ਸੰਬੰਧ 'ਚ ਮੈਂ ਆਇਆ, ਨਾਲ ਆਪਣੇ ਸਾਡੀ ਟੀਮ, ਮੇਰੇ ਆਏ ਸਬ ਇੰਸਪੈਕਟਰ ਦੋ ਆਏ ਆ, ਬੀਰਬਲ ਤੇ ਸਤੀਸ਼ ਜੀ। ਉਹ ਦੇਖਿਆ ਇਹਦੇ ਬਗੈਰ ਤਰਸ਼ੂਲ ਜਿੱਦਾਂ ਨਾ ਖਿੱਚਣ ਦੀ ਕੋਸ਼ਿਸ਼ ਕੀਤੀ ਆ ਕਿ ਲੋਹੇ ਦਾ ਤਰਸ਼ੂਲ ਆ ਸ਼ਿਵਜੀ ਭਗਵਾਨ ਦੇ ਹੱਥ 'ਚ, ਉਹਦੇ ਨਾਲ ਹੱਥ ਦੋਨੇ ਹੋਏ ਆ, ਖੰਡਿਤ ਹੋਏ ਆ ਜਿਹੜੇ ਹੁਣ ਉਹ ਦੇਖ ਰਹੇ। ਹੁਣ ਆਪਾਂ ਬਣਦੀ ਕਾਰਵਾਈ ਕਰਨ ਲੱਗੇ ਹਾਂ, ਬਿਆਨ ਲੈਣ ਲੱਗੇ ਹਾਂ। ਕਿਹੜਾ ਹੁਣ ਜਿਹੜਾ ਰੇਲ ਦਾ ਕੋਈ ਅਹ ਕਹਿ ਰਹੇ ਜਿਹੜਾ ਸੇਵਾਦਾਰ ਹੈਗਾ, ਉਹਦੇ ਬਿਆਨ ਲੈ ਕੇ ਆਪਾਂ ਬਣਦੀ ਕਾਰਵਾਈ ਕਰਾਂਗੇ।
ਹਾਂਜੀ,
ਪਰਚਾ।
ਵੈਸੇ ਗੱਲ ਕੀਤੀ ਕਿ ਰੇਲ ਵਿਭਾਗ ਵੱਲੋਂ ਕਰਮਚਾਰੀ ਵੱਲੋਂ ਕੱਲ੍ਹ ਇੱਕ ਬੰਦਾ ਹੀ ਫੜਿਆ ਗਿਆ ਰਾਤ ਢਾਈ ਵਜੇ ਤਕਰੀਬਨ, ਉਸਨੂੰ ਛੱਡਿਆ ਵੀ ਗਿਆ ਕਿ ਦਾਰੂ ਵਗੈਰਾ ਪੀਤੀ ਗਈ ਸੀ ਉਸਨੂੰ ਪਰਸਨ ਦੀ, ਤੇ ਕੀ ਉਹ ਕੀ ਦੇਖਦੇ ਹੋ
ਉਹ ਵੇਖੋ ਜੀ, ਓਪਨ ਏਰੀਆ ਵਾ, ਕੋਈ ਆਇਆ ਵਾ, ਇਹ ਬਾਰੇ ਮੈਂ ਵੈਰੀਫਾਈ ਕਰ ਲਾਂਗੇ, ਮੇਰੇ ਨੌਲੇਜ ਨਹੀਂ ਹੈਗੀ ਚੀਜ਼, ਮੈਂ ਤਾਂ ਆਇਆ ਲੁਧਿਆਣੇ ਤੋਂ ਆਇਆ, ਉਹ ਵੈਰੀਫਾਈ ਕਰ ਲਾਂਗੇ ਆਪਾਂ। ਇਹ ਚੱਲਦੇ ਨਾਲ ਫਿਰ ਤੁਹਾਨੂੰ ਪਤਾ ਤੁਰੇ ਫਿਰਦੇ ਰਾਤ ਨੂੰ ਬੰਦੇ।
ਕਿਸ ਤਰ੍ਹਾਂ ਕਾਰਵਾਈ ਸਰ ਕਿਸ ਤਰ੍ਹਾਂ ਦੀ?
ਕਾਰਵਾਈ ਜਿਹੜੀ ਬਣਦੀ ਆਪਣੀ ਦੋ ਸੌ ਪਚਾਨਵੇਂ ਹੁੰਦੀ, ਹੁਣ ਬਣ ਗਈ ਆਪਣੀ ਦੋ ਸੌ ਅਠਾਨਵੇਂ ਬੀ ਐਨ ਐਸ, ਉਹਦੀ ਕਾਰਵਾਈ ਬਣਦੀ ਹੈ ਜੀ, ਧਾਰਮਿਕ ਭਾਵਨਾ ਠੇਸ ਪਹੁੰਚਾਉਣ ਦੀ, ਉਹ ਆਪਾਂ ਕਰ ਰਹੇ ਹਾਂ ਕਾਰਵਾਈ।
ਤੇ ਰੇਲਵੇ ਵਿਭਾਗ ਕਾਰਵਾਈ ਕਰੇਗਾ?
ਹਾਂਜੀ ਹਾਂਜੀ, ਜੀਆਰਪੀ ਵਾਲੇ ਕਰ ਰਹੇ ਹਾਂ ਆਪਾਂ।